ਹੈਲੋ।
ਹੈਲੋ।
ਹੈਲੋ, ਹਾਂਜੀ, ਕੀ ਹਾਲ ਜੀ?
ਹਾਂਜੀ ਹਾਂਜੀ ਜੀ, ਠੀਕ ਹੈ ਜੀ।
ਹਾਂਜੀ, ਸਰ, ਨਿਊਜ਼ ਚੈਨਲ ਤੋਂ ਬੋਲ ਰਿਹਾ, K9 ਤੋਂ।
ਕਿੱਥੋਂ ਜੀ?
K9 ਤੋਂ, NurMahal ਤੋਂ।
K9, ਹਾਂਜੀ ਹਾਂਜੀ ਜੀ।
ਹਾਂਜੀ, ਮੈਂ ਕਿਹਾ ਤੁਸੀਂ ਆਉਣਾ ਜੀ NurMahal ਅੱਜ?
ਹੁਕਮ ਕਰੋ, ਹੁਕਮ।
ਹੁਕਮ ਇੱਕ ਤਾਂ ਉਹ ਤੁਹਾਨੂੰ ਪਤਾ ਹੀ ਆ, ਉਹ ਜਿਹੜੀ ਬਿਲਡਿੰਗ ਬਣੀ ਜਾਂਦੀ ਆ।
ਹਾਂਜੀ, ਹਾਂ।
ਜਿਹੜੀ ਤੁਸੀਂ ਰੋਕਣ ਵੀ ਗਏ ਸੀ ਤਾਂ ਉਹ ਰੁਕੇ ਨਹੀਂ ਹੈਗੇ ਹਾਲੇ ਤੱਕ।
ਉਹ ਭਰਾਵਾ, ਹੁਣ ਮੈਂ ਗੱਲ ਇਹ ਆ ਵੀ ਐਸਓ ਇੱਥੇ ਹੈ ਕੋਈ ਨਹੀਂ ਆ, ਮੇਰੇ ਤੋਂ ਪੰਜ ਸ਼ਹਿਰ ਆ, ਮੈਂ ਕਿੱਥੇ ਕਿੱਥੇ ਪੰਗਾ ਲਵਾਂ ਮੈਂ।
ਪਤਾ ਗੱਲ ਕੀ ਸਰ, ਉਹਨਾਂ ਨੇ
ਉਹ ਐਸਓ ਆ ਹੀ ਨਹੀਂ ਰਿਹਾ, ਮੈਂ ਸਰਕਾਰ ਦੇ ਖਿਲਾਫ ਲਿਖ ਕੇ ਭੇਜਦਾ ਯਾਰ, ਮੈਂ ਐਸਓ ਨੂੰ ਕੀ ਕਰਾਂ ਮੈਂ ਇਕੱਲਾ ਇੱਥੇ।
ਉਹਨਾਂ ਨੇ ਸਰ ਪਿੱਲਰ ਵੀ ਖੜੇ ਕਰਨੇ ਸ਼ੁਰੂ ਕਰ ਦਿੱਤੇ, ਕੰਧਾਂ ਵੀ ਖੜੀਆਂ ਕਰੀ ਜਾਂਦੇ ਆ।
ਅੱਛਾ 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 ਅੱਛਾ। ਉਹ ਮੈਂ ਆਪੇ ਕਰਦਾ ਮੈਂ ਕੁਛ ਕਰਦਾ ਜੀ, ਰੋਕਦਾ।
ਤੇ ਇੱਦਾਂ ਤਾਂ ਪਤਾ ਗੱਲ ਕੀ ਸਰ, ਫਿਰ ਤਾਂ ਤੁਹਾਡਾ ਕੋਈ ਫਾਇਦਾ ਹੀ ਨਾ ਹੋਇਆ ਹੈ ਨਾ ਵੀ ਸਾਨੂੰ।
ਉਹ ਭਰਾਵਾ ਸਹੀ ਗੱਲ ਆ, ਮੈਂ ਕਿਉਂ ਕਾਹਦੇ ਲਾਉਣ ਲੱਗਾ ਮੈਂ ਯਾਰ।
ਦੇਖੋ, ਤੁਹਾਡੀ ਸੁਣਦਾ ਹੀ ਕੋਈ ਨਹੀਂ ਹੈਗਾ। ਉਹ ਜਿਹੜਾ ਉਹਨਾਂ ਦਾ ਹੈਗਾ ਆ ਕੋਈ ਆਰਕੀਟੈਕਟ ਆ, ਉਹਦੇ ਕਹਿਣ ਦੇ ਉੱਤੇ ਕੰਮ ਹੋਈ ਜਾਂਦਾ ਸਾਰਾ, ਕੋਈ ਨਹੀਂ, ਤੁਸੀਂ ਲੱਗੇ ਰਹੋ।
ਹਾਂ ਹਾਂ। ਅੱਛਾ, ਅੱਛਾ।
ਕਮਲ ਆ ਕੋਈ ਆਰਕੀਟੈਕਟ।
ਮੈਂ ਹੁਣੇ ਹੀ ਪੁੱਛਦਾ, ਉਹਦਾ ਲਾਇਸੈਂਸ ਹੁਣੇ ਰੱਦ ਕਰਦੇ ਆ।
ਤੇ ਉਹੀ ਕਰਾਈ ਜਾਂਦਾ ਧੱਕੇ ਨਾਲ ਕੰਮ। ਜੇ ਤੁਹਾਡਾ ਕੋਈ ਭਰਤ ਗਿਆ, ਜੇ ਭਰਤ ਗਿਆ ਉੱਥੇ, ਕਹਿੰਦੇ ਜੀ ਇਹ ਤਾਂ ਸਸਪੈਂਡ ਕੀਤਾ, ਛੱਡੋ ਇਹਨੂੰ, ਕਿਹੜਾ ਪੁੱਛਦਾ।
ਠੀਕ ਹੈ, ਮੈਂ ਕਰਦਾ। ਹਾਂ ਹਾਂ ਹਾਂ। ਅੱਛਾ।
ਦੱਸੋ, ਇਹ ਹਾਲਾਤ ਆ। ਜੇ ਅਫਸਰਾਂ ਦੇ ਕਹਿਣ ਤੇ ਇਹ ਕੰਮ ਨਹੀਂ ਰੁਕਣਾ ਤਾਂ ਫਿਰ ਸਰ ਰੁਕਣਾ ਕਦੋਂ ਆ?
ਉਹ ਜਰਾ ਅਫਸਰ, ਮੈਂ ਤੁਹਾਨੂੰ ਪਤਾ ਮੈਂ ਇਕੱਲਾ ਈਓ, ਇੱਕ ਤਾਂ ਇਹ ਆ ਵੀ ਹਰ ਉਹ ਤਾਂ ਠੀਕ ਹੈ, ਈਓ ਨੂੰ ਜਵਾਬ ਦੇਣਾ ਪੈਣਾ, ਪਰ ਥੱਲੇ ਮੇਰਾ ਕੋਈ ਸਬੋਰਡੀਨੇਟ ਵੀ ਤਾਂ ਹੋਣ ਥੱਲੇ ਬੈਠੇ, ਜਿਹਨੂੰ ਮੈਂ ਕਹਾਂ ਚੱਲ ਵੀ ਐਸਓ ਚਲੋ ਜਾ ਕੇ ਆਹ ਕਰਕੇ ਆਓ।
ਨਹੀਂ ਹੁਣ ਨਹੀਂ ਸਰ, ਜ਼ਰੂਰੀ ਆ ਇਹ, ਜੇ ਤਾਂ ਵੀ ਬੰਦ ਕਰਾਓ ਜਾਂ ਫਿਰ ਤੁਹਾਨੂੰ ਫਿਰ ਤੁਸੀਂ ਆਉਣਾ ਕਦੋਂ ਕਦੋਂ ਕੁ ਤੱਕ ਉੱਦਾਂ?
ਮੈਨੂੰ ਤਾਂ 2 ਮਹੀਨੇ ਹੋ ਗਏ ਐਸਓ ਕਿਤੇ ਕਿਤੇ। ਹਾਂ, ਉਹ ਮੈਂ ਕਰਵਾਉਣਾ, ਬੰਦ ਕਰਾਉਣਾ, ਮੈਂ ਕਰਾਉਣਾ ਇਹਨੂੰ, ਮੈਂ ਕਰਦਾ ਕੁਛ।
ਤੇ ਜਾਂ ਦੱਸੋ ਕੋਈ ਉਹਦੇ ਤੇ ਆਪਣਾ ਬਿਆਨ ਦੇ ਦਿਓ ਸਾਨੂੰ ਆਪਣਾ ਵੀ ਕੀ ਕਾਰਵਾਈ ਹੈਗੀ ਗਾ।
ਉਹ ਮੈਂ ਕਰਵਾਉਣਾ, ਮੈਂ ਹੁਣ ਮੈਂ ਕਾਰਵਾਈ ਤਾਂ ਮੈਂ ਕਰਾਂ ਮੈਂ ਯਾਰ, ਇੱਕ ਤਾਂ ਮੇਰੇ 100 ਜੱਬ ਪਾਸੇ ਮੇਰੇ ਸ਼ਾਹ ਕੋਟੋਂ ਆਹ ਹੋ ਗਿਆ, ਲੋਹੀਆਂ ਆਹ ਚੱਲਣ ਡਿਆ, ਮੈਂ ਪਰ ਆਹ ਹੋ ਗਿਆ, ਸਟਾਫ ਹੈ ਨੀ ਗਾ ਥੱਲੇ, ਮੈਂ ਕਰਾਂ ਕੀ ਮੈਂ?
ਸਰ, ਉਹ ਤਾਂ ਤੁਹਾਡੀ ਮੈਂ ਗੱਲ ਸਮਝਦਾ, ਪਰ ਇਹ ਵੀ ਤਾਂ ਧੱਕਾ ਹੀ ਆ ਨਗਰ ਕੌਂਸਲ ਦੇ ਨਾਲ, ਇਹ ਵੀ ਕਿੱਦਾਂ ਧੱਕਾ ਹੈ ਜੀ?
ਹਾਂ ਵੀ ਸਰਕਾਰ ਦਾ।
ਕੋਈ ਉਹਦਾ ਨਕਸ਼ੇ ਦਾ ਪੈਸਾ ਨਹੀਂ ਆਇਆ ਤੇ ਉਹ ਬਿਲਡਿੰਗ ਤਿਆਰ।